ਸਤਿ ਸ਼੍ਰੀ ਅਕਾਲ ਜੀ। ਅੱਜ ਅਸੀਂ ਜਾਵਾਂਗੇ ਆਕਲੈਂਡ ਸਿਟੀ ਤੇ ਆਕਲੈਂਡ ਸਿਟੀ ਦੇ ਮੇਨ ਮੇਨ ਜਗ੍ਹਾਵਾਂ ਅਸੀਂ ਵਿਜ਼ਿਟ ਕਰਾਂਗੇ ਤੇ ਅਸੀਂ ਲਾਇਬ੍ਰੇਰੀ ਜਾਵਾਂਗੇ। ਆਕਲੈਂਡ ਲਾਇਬ੍ਰੇਰੀ ਦਾ ਕਾਫੀ ਚੀਜ਼ਾਂ ਆ ਜਿਹੜੀਆਂ ਦੱਸਣ ਵਾਲੀਆਂ, ਉਹ ਦੱਸਾਂਗੇ। ਤੇ ਫਿਰ ਅਸੀਂ ਕੁਛ ਵਾਟਰ ਰਾਈਡਸ ਕਹਿ ਸਕਦੇ ਹਾਂ ਆਪਾਂ, ਤੇ ਆਪਾਂ ਆਕਲੈਂਡ ਦਾ ਇੱਕ ਡਿਫਰੈਂਟ ਟਾਈਪ ਆਫ ਟਰੈਵਲ ਤੁਹਾਨੂੰ ਦਿਖਾਵਾਂਗੇ ਕਿ ਜੋ ਰੈਗੂਲਰ ਬੇਸਿਸ 'ਤੇ ਯੂਜ਼ ਹੋ ਰਿਹਾ। ਤੇ ਆਪਾਂ ਦੋ ਤਿੰਨ ਹੋਰ ਜਗ੍ਹਾਵਾਂ ਜਿਨ੍ਹਾਂ ਨੂੰ ਆਪਾਂ ਬੇਸਿਕਲੀ ਉਹ ਦੱਸਣਾ ਨਹੀਂ ਚਾਹੁੰਦੇ, ਉਹ ਸੀਕਰੇਟ ਆ। ਸਾਰਾ ਕੁਝ ਦੱਸ ਦਾਂਗੇ ਤਾਂ ਫਿਰ ਵੀਡੀਓ ਕਾਹਦੀ? ਇਸ ਕਰਕੇ ਕੁਝ ਚੀਜ਼ਾਂ ਸੀਕਰੇਟ ਆ, ਇੱਦਾਂ ਹੀ ਬਣੇ ਰਹੋ, ਆਪਾਂ ਦਿਖਾਉਂਦੇ ਹਾਂ ਤੇ ਕਾਫੀ ਕੁਝ।
ਅੱਜ ਅਸੀਂ ਆ ਤਾਕਾਨੀਨੀ 'ਚ ਤੇ ਅੱਜ ਦੀ ਆਪਾਂ ਤਾਕਾਨੀਨੀ ਤੋਂ ਜਰਨੀ ਸ਼ੁਰੂ ਕਰਨੀ ਆ। ਤੇ ਆਪਾਂ ਕੋਈ ਵੀ ਕਾਰ ਜਾਂ ਕੁਛ ਨਹੀਂ ਯੂਜ਼ ਕਰ ਰਹੇ, ਅਸੀਂ ਨਾਰਮਲ ਪਬਲਿਕ ਟਰਾਂਸਪੋਰਟ ਯੂਜ਼ ਕਰ ਰਹੇ, ਤਾਂ ਕਿ ਜਿਹੜੇ ਸਾਨੂੰ ਦੇਖ ਰਹੇ ਆ ਉਹ ਵੀ ਨਾਰਮਲੀ ਬਿਨਾਂ, ਜੇ ਉਹਨਾਂ ਕੋਲ ਕਾਰ ਨਹੀਂ ਹੈਗੀ, ਉਹ ਬਿਨਾਂ ਕਾਰ ਤੋਂ ਵੀ ਉੱਥੇ ਪਹੁੰਚ ਸਕਣ। ਆਹ ਤੁਸੀਂ ਦੇਖ ਸਕਦੇ ਆ, ਇਹ ਟ੍ਰੇਨ ਸਟੇਸ਼ਨ ਆ, ਪਰ ਇੱਥੇ ਕਾਰ ਪਾਰਕ ਤਾਂ ਬਣਾਈ ਹੋਈ ਆ ਜਿਹੜੇ ਲੋਕ ਕਹਿੰਦੇ ਨਾ ਵੀ ਅਸੀਂ ਕੰਮਾਂ ਤੇ ਗੱਡੀਆਂ ਤੇ ਹੀ ਜਾਣਾ ਆ। ਇੱਥੇ ਇਹ ਚੰਗੇ ਭਲੇ ਵਧੀਆ ਕੰਮਾਂ ਤੇ ਜਾਣ ਵਾਲੇ ਬੰਦੇ, ਚੰਗੇ ਭਲੇ ਵਧੀਆ ਜੌਬਸ ਕਰਨ ਵਾਲੇ, ਆਫਿਸ ਜੌਬਸ ਵਾਲੇ ਬੰਦੇ ਆ, ਤੇ ਇਹ ਅਸਲ ਵਰਤੋਂ ਕਰਦੇ ਆ, ਸਹੀ ਪੈਸੇ ਦੀ ਬਚਤ ਤੇ ਸਹੀ ਯੂਜ਼ ਟਰਾਂਸਪੋਰਟ ਦਾ ਕਰਦੇ ਪਏ, ਤਾਂ ਕਿ ਇੱਥੇ ਪਾਰਕ 'ਚ ਲਾ ਜਾਂਦੇ ਗੱਡੀ ਤੇ ਇੱਥੋਂ ਅੱਗੇ ਜਾਂਦੇ ਆ ਬਾਇਆ ਟ੍ਰੇਨ, ਜੋ ਕਿ ਗਵਰਨਮੈਂਟ ਵੱਲੋਂ ਕਾਫੀ ਰੀਜ਼ਨੇਬਲ ਪ੍ਰਾਈਸ 'ਤੇ ਆ। ਤੇ ਇਹ ਸਭ ਤੋਂ ਬੈਸਟ ਵੇ ਆ ਕਿ ਆਪਣੀ ਗੱਡੀ ਪਾਰਕ ਕਰੋ ਸਟੇਸ਼ਨ 'ਤੇ, ਤੇ ਮੇਰੇ ਖਿਆਲ ਨਾਲ ਇਹਦਾ ਇੰਨਾ ਚਾਰਜਿਸ ਵੀ ਨਹੀਂ ਹੈਗੇ ਆ, ਤੇ ਕਈ ਜਗ੍ਹਾ 'ਤੇ ਉੱਦਾਂ ਵੀ ਫ੍ਰੀ ਆ।
ਤੇ ਇਹ ਮਸ਼ੀਨ ਹੁੰਦੀ ਮੋਸਟ ਆਫ the AT hop ਸਟੇਸ਼ਨਾਂ 'ਤੇ, ਤੇ ਇੱਥੋਂ ਤੁਸੀਂ ਟਿਕਟ ਲੈ ਸਕਦੇ ਆ ਜੇ ਤੁਹਾਡੇ ਕੋਲ ਕਾਰਡ ਹੈ ਨਹੀਂ। ਆਪਾਂ ਚੱਲੇ ਤਾਕਾਨਾਨੀ ਤੇ ਬ੍ਰਿਕਨੋਟ। ਅਸੀਂ ਟ੍ਰੇਨ 'ਚੋਂ ਉਤਰ ਗਏ ਹਾਂ, ਹੁਣ ਅਸੀਂ ਚੱਲੇ ਹਾਂ ਬਾਹਰਲੀ ਸਾਈਡ। ਟ੍ਰੇਨ ਸਟੇਸ਼ਨ ਤੋਂ ਅਸੀਂ ਬਾਹਰ ਨਿਕਲੇ ਵਾਈਤਮਾਤਾ ਬ੍ਰਿਟਮਾਰਟ ਤੋਂ, ਤੇ ਵਿਊ ਚੈੱਕ ਕਰੋ ਬਾਹਰ ਨਿਕਲਦੇ। ਤੇ ਆਹ ਸਟਾਕ ਮਾਰਕੀਟ ਦੇ ਸ਼ੋਅ ਹੁੰਦੇ ਰਹਿੰਦੇ ਪਬਲਿਕ ਨੂੰ, ਤੇ ਇੱਥੋਂ ਦੇਖ ਕੇ ਮਿੰਟੋ ਮਿੰਟੀ ਪੈਸਾ ਲਾ ਦਿਓ ਨਿਊਜ਼ੀਲੈਂਡ 'ਚ।
ਇੱਥੋਂ ਲੰਘਣ ਲਈ ਆਪਾਂ ਨੂੰ ਇਹਨੂੰ ਟੈਪ ਕਰਨਾ ਪੈਂਦਾ ਤੇ ਉਹ ਸਾਹਮਣੇ ਟਾਈਮਰ ਆਉਂਦਾ ਆ, ਜਦੋਂ ਉੱਥੇ ਗ੍ਰੀਨ ਹੋ ਗਿਆ, ਟਾਈਮਰ ਆ ਗਿਆ, ਓਨੇ ਟਾਈਮ ਦੇ ਵਿੱਚ ਆਪਾਂ ਨਿਕਲਣਾ ਹੁੰਦਾ। ਤੇ ਵਿਊ ਚੈੱਕ ਕਰੋ, ਬਾਕੀ ਗੱਲਾਂ ਛੱਡੋ।
ਨਿਕਲ ਜੋ, ਹਰੀ ਹੋ ਗਈ ਆ। ਆਹ ਸਟਰੀਟ ਸ਼ੁਰੂ ਹੋ ਗਈ, ਕੁਈਨ ਸਟਰੀਟ ਮੇਨ ਆਕਲੈਂਡ ਦੀ, ਤੇ ਇਹ ਸਟਰੀਟ ਤੇ ਸਭ ਤੋਂ ਜ਼ਿਆਦਾ ਤੁਹਾਨੂੰ ਚਹਿਲ ਪਹਿਲ ਦਿਖਣੀ ਆ, ਦਿਨ 'ਚ ਵੀ ਤੇ ਮੋਸਟਲੀ ਰਾਤ 'ਚ ਵੀ। ਤੇ ਇੱਥੇ ਹੀ ਸਾਰੇ ਮੇਨ ਮੇਨ ਆਊਟਲੈਟ ਆ, Louis Vuitton, Gucci, Prada, everything like that. ਤੇ ਅੱਜ ਸਾਡੇ ਨਾਲ ਸਾਡੇ ਸਾਥੀ ਨੇ ਭਾਜੀ ਹਰਪਾਲ ਸਿੰਘ ਬਰਾੜ ਹੋਣੀ, ਤੇ ਇਹਨਾਂ ਦਾ ਵੀ YouTube channel ਆ, ਤੇ ਸਬਸਕ੍ਰਾਈਬ ਕਰ ਦਿਓ ਸਾਨੂੰ ਜਿਹੜੇ ਨਿਊ ਆਏ ਆ। ਇੱਦਾਂ ਤੁਹਾਨੂੰ ਕਿੰਨੇ ਆਰਟਿਸਟ ਮਿਲ ਜਾਣੇ ਇੱਥੇ। ਤੇ ਅਸੀਂ ਹੁਣ ਲੰਘ ਆਏ ਹਾਂ ਤੇ ਹੁਣ ਅਸੀਂ ਜਾਵਾਂਗੇ, ਕਿੱਥੇ ਜਾ ਰਹੇ ਭਾਜੀ ਆਪਾਂ ਹੁਣ?
ਆਪਾਂ ਜਾ ਰਹੇ ਹਾਂ Starbucks.
No, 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 not no.
Where we going, mate?
Might we are going through some streets, then we are going to Starbucks.
It's hard to find.
ਹੁਣ ਅਸੀਂ ਚੱਲੇ ਕਾਫੀ ਪੀਣ ਤੇ ਮੇਰੀ ਫੇਵਰੇਟ ਸਟਾਰਬਕ। ਫਰੈਪੇ ਪੀਣ ਡੇ ਕਾਫੀ ਅੱਜ? ਅਸੀਂ ਆ ਗਏ ਆ, ਅਸੀਂ ਆਪਣੀ ਕੌਫੀ ਲੈ ਲਈ ਆ ਤੇ ਹੁਣ ਇੱਥੋਂ ਕੌਫੀ ਵਗੈਰਾ ਛਕ ਕੇ ਤੇ ਅੱਗੇ ਜਾਵਾਂਗੇ ਆਪਣਾ ਵਲੌਗ ਕੰਪਲੀਟ ਕਰਨ ਸਿਟੀ ਦੇ ਵਿੱਚ। ਤੇ ਨਾਲ ਹੀ ਆਪਾਂ ਇੱਕ ਪਲੇਸ ਆ ਲੱਭੀ, ਉੱਥੇ ਵੀ ਜਾਵਾਂਗੇ। ਵਿਊ ਚੈੱਕ ਕਰੋ ਕਿੰਨਾ ਸੋਹਣਾ ਕੈਫੇ ਦਾ। ਸਟਾਰਬਕ ਵਾਲਿਆਂ ਨੇ ਐਂਡ ਕਰਾਈ ਪਈ ਪੂਰੀ ਕੌਫੀ ਸ਼ਾਪ ਦੀ। ਇੱਥੇ ਬੱਚੇ ਪੜ੍ਹਦੇ ਆ ਕੇ। ਜਦੋਂ ਮੈਂ ਸਿਟੀ ਪੜ੍ਹਦਾ ਹੁੰਦਾ ਸੀ, ਉਦੋਂ ਮੈਂ ਵੀ ਬਹੁਤ ਜ਼ਿਆਦਾ ਇੱਥੇ ਆ ਕੇ ਬਹਿੰਦਾ ਹੁੰਦਾ ਸੀ। ਅੱਧੀਆਂ ਅਸਾਈਨਮੈਂਟਾਂ ਇੱਥੇ ਕੀਤੀਆਂ। ਹੁਣ ਤਾਂ ਮੇਰਾ ਕਾਲਜ ਕਾਫੀ ਦੂਰ ਆ ਸਿਟੀ ਤੋਂ। ਆ ਇੱਥੋਂ ਦਾ ਥੀਏਟਰ ਆ ਸਿਵਿਕ, ਤੇ ਲਾਈਟਾਂ ਹੋ ਗਈਆਂ ਸਾਡੀਆਂ, ਸਾਨੂੰ ਜਾਣਾ ਪੈਣਾ। ਤੇ ਆ ਸਾਰੇ ਸਟੂਡੈਂਟ ਆ ਕਾਲਜਾਂ ਦੇ, ਇੰਟਰਨੈਸ਼ਨਲ ਹੀ ਆ ਸਾਰੇ ਮੈਨੂੰ ਲੱਗਦਾ, ਕੋਈ ਕਿਸੇ ਕਾਲਜ ਦਾ, ਕੋਈ ਕਿਸੇ ਕਾਲਜ ਦਾ। ਇੱਥੇ ਕਾਲਜ ਹੀ ਬੜੇ ਆ। ਅੱਲਾ ਕੀ ਆਏ ਸੀ ਵੀਡੀਓ ਬਣਾਉਣ ਆਕਲੈਂਡ ਲਾਇਬ੍ਰੇਰੀ 'ਚ, ਤੇ ਕੌਂਸਲ ਵਾਲਿਆਂ ਕੋਲੋਂ ਹੁਣ ਅਸੀਂ ਪਰਮਿਸ਼ਨ ਲੈਣ ਲਈ ਭੇਜਿਆ, ਤੇ I think lady ਲੈ ਕੇ ਆਏਗੀ ਪਰਮਿਸ਼ਨ ਕੌਂਸਲ ਵਾਲਿਆਂ ਤੋਂ ਵੀਡੀਓ ਦੀ। ਹਾਲੇ ਉਹ ਮੈਨੂੰ ਲੱਗਦਾ ਨਸ਼ੇੜੀਆਂ ਨੂੰ। ਵੀਰ ਜੀ ਹੁਣੀ ਕਹਿੰਦੇ ਯਾਦਾਂ ਤਾਜ਼ੀਆਂ ਕਰਨੀਆਂ ਯੂਨੀਵਰਸਿਟੀ ਦੀਆਂ, ਆਕਲੈਂਡ ਯੂਨੀਵਰਸਿਟੀ ਲੈ ਆਏ ਆ।
ਇਹ ਯੂਨੀਵਰਸਿਟੀ ਦਾ ਇੱਕ ਐਂਟਰੈਂਸ ਆ, IT the entrance I think ਇਹ, ਤੇ ਇਹਦੇ ਥਰੂ ਆਪਾਂ ਬਾਕੀਆਂ ਦੇ ਵੀ ਅਸੈਸ ਕਰ ਸਕਦੇ ਹਾਂ। ਤੇ ਕਾਫੀ ਹੋਣੇ ਆ।
ਹਾਂ, ਅੰਦਰ ਦਾ ਮਾਹੌਲ।
ਇਹ ਯੂਨੀਵਰਸਿਟੀਆਂ ਇੰਨੀਆਂ ਚੰਗੀਆਂ ਆ, ਇਹਨਾਂ ਨੇ AUT 'ਚ ਮਸਜਿਦ ਬਣਾਈ ਹੋਈ ਆ ਸਾਡੇ ਮੁਸਲਿਮ ਭਰਾਵਾਂ ਲਈ, ਤੇ ਉੱਧਰਲੇ ਪਾਸੇ ਚਰਚ ਬਣੀ ਆ ਕ੍ਰਿਸਚਨਾਂ ਲਈ, ਕਿਉਂਕਿ ਜਿਹੜੇ ਕ੍ਰਿਸਚਨ ਆ ਉੱਧਰ ਜਾ ਸਕਦੇ ਆ, ਜਿਹੜੇ ਮੁਸਲਿਮ ਆ ਇੱਧਰ ਆ ਸਕਦੇ ਆ। ਪ੍ਰੋਪਰ ਬਿਲਡਿੰਗਸ ਦਿੱਤੀ ਹੋਈਆਂ ਆ, ਹਾਲ ਟਾਈਪ, ਕਿ ਲੋਕ ਉਹਨਾਂ 'ਚ ਆਪਣਾ ਧਰਮ ਫੋਲੋ ਕਰ ਸਕਣ, ਪ੍ਰੇਅਰ ਕਰ ਸਕਣ। ਤੇ ਇਹ ਯੂਨੀਵਰਸਿਟੀ ਦਾ ਆਊਟਸਾਈਡ ਆ, ਤੇ ਇਨਸਾਈਡ ਥਾਣੀ ਹੋ ਕੇ ਆਏ ਆ ਆਪਾਂ। ਤੇ ਕਲਾਸਿਸ ਦੇ ਵਿੱਚ ਆਪਾਂ ਜਾ ਨਹੀਂ ਸਕਦੇ ਕਿਉਂਕਿ ਚੰਗਾ ਨਹੀਂ ਲੱਗਦਾ ਯਾਰ। ਇਸ ਸਾਈਡ 'ਤੇ ਕ੍ਰਿਸਚੈਨਿਟੀ ਵਾਲਾ, ਪਰ ਪਤਾ ਨਹੀਂ ਆਪਣੇ ਬੰਦਿਆਂ ਨੇ ਕਿਉਂ ਨਹੀਂ ਬਣਾਇਆ। ਜੇ ਯੂਨਿਟੀ ਕਰਕੇ ਯੂਨੀਵਰਸਿਟੀ ਨੂੰ ਕਹਿਣ ਤਾਂ ਯੂਨੀਵਰਸਿਟੀ ਦਿੰਦੀ ਆ ਥਾਂ ਆਪਣਾ ਏਰੀਆ ਬਣਾਉਣ ਲਈ, ਜਿੱਦਾਂ ਕਿ ਤੁਸੀਂ ਆਪਣਾ ਪ੍ਰੇਅਰ ਹਾਲ ਬਣਾ ਸਕਦੇ ਹੋ। ਪਰ ਮੈਂ ਦੇਖਿਆ ਨਹੀਂ ਕੋਈ ਇੰਡੀਅਨ ਕਮਿਊਨਿਟੀ ਨੇ ਆਪਣਾ ਬਣਾਇਆ ਹੋਵੇ। ਪੁਲਿਸ ਆ ਗਈ, ਕਹਿੰਦੇ ਕਿਸੇ ਦੇ ਪਿੱਛੇ ਪਈ ਆ ਚੋਰ ਲੱਭਦੇ ਲੱਭਦੇ। ਇਹ ਪ੍ਰਾਈਵੇਟ ਗੱਡੀ ਆ ਪੁਲਿਸ ਦੀ, ਤੇ ਹੁਣ ਚਲਾ ਗਿਆ ਉਹ ਹੂਟਰ ਮਾਰ ਕੇ। ਭਾਜੀ ਪਤਾ ਨਹੀਂ ਕਿਉਂ ਆਇਆ ਯਾਰ, ਉਹ ਤੁਹਾਨੂੰ ਮਿਲਣ ਆਇਆ ਸੀ ਭਾਜੀ।
ਇੱਧਰ ਨੂੰ ਆਏ ਤੇ ਇੱਥੇ ਜੂਮ ਮਾਰ ਕੇ ਚੱਲ ਗਏ। ਪਤਾ ਨਹੀਂ।
ਆਕਲੈਂਡ ਦਾ ਸਿਟੀ ਟਾਵਰ ਫੇਮਸ ਜਿਹੜਾ, ਇੱਥੋਂ ਵਿਊ ਦਿਖ ਰਿਹਾ ਯੂਨੀਵਰਸਿਟੀ ਦੇ ਸਾਹਮਣੇ ਵਾਲੇ ਰਾਹ ਤੋਂ।
ਖਿੱਚ ਲਏ।
ਤੇ ਆਪਾਂ ਇਹਦੇ ਅੰਦਰ ਤੱਕ ਜਾਵਾਂਗੇ।
ਸਾਨੂੰ ਪਰਮਿਸ਼ਨ ਮਿਲ ਗਈ ਅੰਦਰ ਆਉਣ ਦੀ, ਤੂੰ ਬਣਾ ਲੈ ਪਹਿਲਾਂ।
ਰਮਜ਼ਾਨ ਸਪੈਸ਼ਲ ਆਹ ਬੁੱਕਸ ਆ, ਤੇ ਸਾਨੂੰ ਪਰਮਿਸ਼ਨ ਮਿਲ ਚੁੱਕੀ ਆ ਅੰਦਰ ਆਉਣ ਦੀ।
ਤੇ ਇੱਥੇ ਹੀ ਲੱਗੀ।
ਭਾਜੀ ਗੁੱਸਾ ਕਰ ਗਏ ਨੇ ਕਿਉਂਕਿ ਮੈਂ ਭਾਈ ਦਾ ਵੀਡੀਓ ਖਰਾਬ ਕਰਤੀ ਆ।
ਗੁੱਸਾ ਤੈਨੂੰ ਮੈਂ ਚਲਾ ਰਿਹਾ, ਤੂੰ ਨਾਲ ਹੀ ਤੁਰ ਗਿਆ।
ਇਹ ਨਿਊਜ਼ੀਲੈਂਡ ਦੀ ਸਭ ਤੋਂ ਵੱਡੀ ਲਾਇਬ੍ਰੇਰੀ ਆ, ਤੇ ਇੱਥੇ ਦੁਨੀਆ ਭਰ ਦੀ ਹਰ ਇੱਕ ਕਿਤਾਬ ਅਵੇਲੇਬਲ ਆ।
ਉੱਪਰ ਜਾਣਾ ਥੱਲੇ?
ਤੇ ਉੱਪਰ ਜਾਣਾ ਸੀ, ਥੱਲੇ ਜਾਣਾ ਸੀ।
ਹਾਂ।
ਥੱਲੇ ਕੁੜੀ ਉਹ ਨਿਆਣਿਆਂ ਦਾ ਜ਼ੋਨ ਆ ਨਾ, ਕਿਡ ਜ਼ੋਨ ਆ, ਉਹਦੇ ਕੋਲ ਸਾਰੀਆਂ ਉਹ ਕਾਰਟੂਨ ਵਗੈਰਾ ਆ।
ਕਿੱਥੇ ਲਿਖਿਆ?
ਜੇ ਆਪਾਂ ਦੇਖਣੀ ਆ ਤਾਂ ਆਪਾਂ ਥੱਲੇ ਵੀ ਜਾ ਸਕਦੇ ਹਾਂ, ਕੋਈ ਚੱਕਰ ਨਹੀਂ।
ਨਹੀਂ ਨਹੀਂ, ਬਾਅਦ ਚ ਬਣਾ ਲੈ।
ਤੇ ਸਾਰੀਆਂ ਬੁੱਕਸ ਹੀ ਪਈਆਂ ਇੱਥੇ।
ਤੇ ਕਦੇ ਚੜ੍ਹ ਕੇ ਮੇਰੀ ਵੀਡੀਓ ਬਣਾ।
ਇੱਧਰਲੀ ਸਾਈਡ 'ਤੇ ਜੀਪੀ ਪੈਂਦੇ ਆ, ਤੇ ਜੇ ਕਿਸੇ ਚੀਜ਼ ਦੀ ਲੋੜ ਆ ਉਹ ਆ ਕੇ ਇੱਥੇ ਡਾਕੂਮੈਂਟ ਵਰਕ ਹੈ ਦਾ, ਤੇ ਤੁਹਾਨੂੰ ਜੀਪੀ ਦੀ ਲੋੜ ਪਊ। ਇੱਥੇ ਜੀਪੀ ਬਹਿੰਦੇ ਆ, ਤੇ ਜੀਪੀ ਦੀ ਲੋੜ ਜੇ ਕਿਸੇ ਸਟੂਡੈਂਟ ਨੂੰ ਹੋਵੇ ਉਹ ਜੀਪੀ ਵਿਜ਼ਿਟ ਕਰ ਸਕਦਾ। ਜੀਪੀ ਜਿਹਨੂੰ ਨਹੀਂ ਪਤਾ, ਜੀਪੀ ਦੀ ਲੋੜ ਉਦੋਂ ਪੈਂਦੀ ਆ ਜਦੋਂ ਕੋਈ ਵੀ ਤੁਸੀਂ ਇੰਪੋਰਟੈਂਟ ਡਾਕੂਮੈਂਟ ਸਾਈਨ ਕਰਾਉਣਾ ਜਾਂ ਕੋਈ ਡਾਕੂਮੈਂਟ ਬਣਾਉਣਾ ਆ, ਤੇ ਕਾਫੀ ਜਗ੍ਹਾ ਜੀਪੀ ਦੀ ਲੋੜ ਪੈਂਦੀ ਆ। ਜਿਹਨੂੰ ਪੜ੍ਹਨ ਦਾ ਸ਼ੌਂਕ ਨਹੀਂ ਉਹਦੇ ਬਾਰੇ ਤਾਂ ਸਾਨੂੰ ਪਤਾ ਨਹੀਂ, ਸਾਡੇ ਲਈ ਤਾਂ ਇਹ ਮੱਕਾ ਹੀ ਆ। ਲਾਇਬ੍ਰੇਰੀ ਵਰਲਡ ਦੀਆਂ ਕੁਛ ਚੁਣਿੰਦਾ ਲਾਇਬ੍ਰੇਰੀਆਂ 'ਚੋਂ ਇੱਕ ਆ।
ਕੁਝ ਬਣਾਈ ਜਾਂਦਾ ਫਿਰ।
ਇੱਥੇ ਹਰ ਤਰ੍ਹਾਂ ਦੀ ਤੁਹਾਨੂੰ ਬੁੱਕ ਮਿਲ ਸਕਦੀ ਆ। ਉਹ ਯੂਰਪ ਹਿਸਟਰੀ ਬਾਰੇ ਆ ਬੁੱਕਸ ਉੱਥੇ, ਅਤੇ ਹਿਸਟਰੀ ਆਫ ਵਰਲਡ, ਦੁਨੀਆ ਦੀ ਹਿਸਟਰੀ ਪਈ ਆ। ਅਤੇ ਅਸੀਂ ਹਿਸਟਰੀ ਬਣਾਉਣ ਵਾਲਿਆਂ ਦੀ ਕੁੱਲ 'ਚੋਂ, ਪੜ੍ਹਨ ਵਾਲਿਆਂ ਨੂੰ ਪਤਾ ਹੋਣਾ। ਉਹਨਾਂ ਦੇ ਬਹੁਤਿਆਂ ਦੇ ਫੇਵਰੇਟ ਸ਼ੇਕਸਪੀਅਰ ਦੀ ਪੋਇਟਰੀ ਅਤੇ ਸ਼ੇਕਸਪੀਅਰ ਦਾ ਲਿਟਰੇਚਰ ਆ ਇਹ ਇਸ ਲਾਈਨ ਦੇ ਵਿੱਚ, ਅਤੇ ਕਾਫੀ ਕੁਝ ਆ। ਅਤੇ you can see many books here. ਸਾਨੂੰ ਹੌਲੀ ਬੋਲਣਾ ਪੈਂਦਾ ਕਿਉਂਕਿ ਹੌਲੀ ਬੋਲਣ ਨਾਲ ਸ਼ਾਂਤੀ ਬਣੀ ਰਹਿੰਦੀ। ਲਾਇਬ੍ਰੇਰੀ ਆ, ਘਰ ਥੋੜ੍ਹੀ।
ਆਪੋ ਆਪਣੇ ਸਿਸਟਮ ਦੇ ਹਿਸਾਬ ਨਾਲ ਵੀ ਵੇਚ ਸਕਦੇ।
ਇਹਨਾਂ ਨੇ ਇੱਥੇ ਹਰ ਲੈਂਗੁਏਜ ਦੀ ਕੋਸ਼ਿਸ਼ ਕੀਤੀ ਆ ਲਿਆਉਣ ਦੀ ਬੁੱਕ, ਅਤੇ ਕਾਫੀ ਕੁਛ ਆ। ਇਹ ਕ੍ਰਿਮੀਨੋਲੋਜੀ 'ਤੇ ਜ਼ਿਆਦਾ ਆ ਇੱਧਰ ਆਹ ਵਾਲੀਆਂ ਬੁੱਕਸ, ਕ੍ਰਿਮੀਨੋਲੋਜੀ ਹੋ ਗਿਆ ਜਾਂ ਕਿਲਿੰਗਸ ਵਗੈਰਾ 'ਤੇ ਜਾਂ ਕਾਫੀ ਚੀਜ਼ਾਂ 'ਤੇ ਆ।
ਰਿਲੀਜੀਅਸ।
ਇਹ ਸਾਰੀਆਂ ਰਿਲੀਜੀਅਸ ਬੁੱਕਸ ਆ। ਇਹਨਾਂ 'ਚ ਹਰ ਤਰ੍ਹਾਂ ਦੇ ਰਿਲੀਜੀਅਨ, ਡਿਫਰੈਂਟ ਡਿਫਰੈਂਟ ਰਿਲੀਜਨਾਂ ਬਾਰੇ ਅਤੇ ਉਹਨਾਂ ਦੇ ਬਲੀਵਸ ਬਾਰੇ ਆ। ਅਤੇ ਆਪਾਂ ਬੁੱਕ ਲੱਭ ਰਹੇ ਹਾਂ ਸਾਡੀ ਕੋਈ, ਅਤੇ ਮੈਨੂੰ ਉਮੀਦ ਆ ਮਿਲੂਗੀ ਜ਼ਰੂਰ। ਅਤੇ ਆਹ ਇੱਧਰ ਰੂਮ ਆ, ਇੱਧਰਲੀ ਸਾਈਡ 'ਤੇ। ਇਹ ਜਿਹੜਾ ਸਾਈਡ ਆ ਰੂਮ ਆ, ਇਹ ਦਿਖਾਉਣ ਤੋਂ ਉੱਦਾਂ ਤਾਂ ਕੋਈ ਰੋਕ ਨਹੀਂ ਆ, ਪਰ ਉਹ ਆਪਣੀ ਰੀਡਿੰਗ ਕਰ ਰਹੇ ਆ। ਇਹ ਸਪੈਸ਼ਲ ਇਹਨਾਂ ਨੇ ਏਰੀਆ ਦਿੱਤਾ ਆ ਓਲਡ ਏਜ ਵਾਲਿਆਂ ਨੂੰ, ਜਿਹੜੇ ਕਿ ਆਉਣ ਅਤੇ ਆਪਣੇ ਓਲਡ ਏਜ ਦੇ ਵਿੱਚ ਜੋ ਪੜ੍ਹਨ ਦੇ ਸ਼ੌਕੀਨ ਆ ਉਹ ਆ ਕੇ ਬਹਿਣ। ਸਪੈਸ਼ਲ ਪਲੇਸ ਦਿੱਤੀ ਉਹਨਾਂ ਨੂੰ। ਇਹ ਸਾਰੀ ਲਾਇਬ੍ਰੇਰੀ ਆ ਥੱਲੇ ਤੋਂ ਲੈ ਕੇ ਹੁਣ ਅਸੀਂ ਉੱਪਰ ਜਾ ਰਹੇ ਹਾਂ। ਅਤੇ ਆਹ ਜਿਹੜੀ ਉੱਪਰ ਛੱਤ ਆ, ਇਹਦੇ ਤੋਂ ਉੱਤੇ ਰਿਸਰਚ ਸੈਂਟਰ ਆ, ਪਰ ਉੱਥੇ ਜਾਣ ਦੀ ਅਲਾਊਡ ਨਹੀਂ। ਇੱਥੋਂ ਰਿਸਰਚ ਦਾ ਸੈਂਟਰ ਸ਼ੁਰੂ ਹੁੰਦਾ ਆ, ਰਿਸਰਚ ਕਰਦੇ ਆ ਇੱਥੇ ਨੌਲੇਜ ਬਾਰੇ। ਅਤੇ ਇਹ ਬੁੱਕਸ ਆ, ਇਹ LGBTQ community ਨੂੰ ਸਪੋਰਟ ਕਰਨ ਲਈ ਉਹਨਾਂ ਦੇ ਮੈਗਜ਼ੀਨਸ ਅਤੇ ਬੁੱਕਸ ਬਾਰੇ ਆ। ਅਤੇ ਇਹ ਲਿਖਿਆ ਹੋਇਆ ਵੀ ਪਬਲਿਸ਼ ਹੋਈਆਂ ਸੀ 1973 ਦੇ ਵਿੱਚ, ਅਤੇ ਦਾ ਸਰਕਲ ਫੈਬਰਰੀ 1975 ਵੈਲਿੰਗਟਨ ਦੇ ਵਿੱਚ ਇਹ ਪਬਲਿਸ਼ ਹੋਈਆਂ। ਅਤੇ ਇੱਥੋਂ ਹੋਈਆਂ ਜਿਹੜੀ ਆਹ ਵਾਲੀ ਆ, ਇਹ ਹੋਈ ਆ 1991 ਦੇ ਵਿੱਚ, ਅਤੇ ਕਾਫੀ ਪੁਰਾਣੀਆਂ। ਸੋ ਅਕੋਰਡਿੰਗ ਟੂ ਮੀ, ਜੇ ਇਹ ਚੀਜ਼ਾਂ ਦੀ ਮੈਗਜ਼ੀਨ, ਇਹਦੇ ਬਾਰੇ ਮੈਗਜ਼ੀਨ 1980s ਦੇ ਵਿੱਚ ਇੱਦਾਂ ਹੋਈ ਆ ਪਬਲਿਸ਼, ਤਾਂ ਇਹ ਕਾਫੀ ਪਹਿਲਾਂ ਤੋਂ ਆ, ਪਰ ਇਹ ਹੋਂਦ ਦੇ ਵਿੱਚ ਹੁਣ ਆਏ ਆ। ਅਤੇ ਇੱਥੇ ਕਲੈਕਸ਼ਨ ਰੀਡਿੰਗ ਰੂਮ ਆ। ਇਹਦੇ ਐਂਟਰੈਂਸ ਬੜੇ ਆਪਾਂ ਨੂੰ ਕਾਫੀ ਪਰਮਿਸ਼ਨਾਂ ਲੈ ਕੇ ਮਿਲਦੀ ਆ, ਅਤੇ ਆਪਾਂ ਨੂੰ ਤਾਂ ਪਹਿਲੀ ਪਰਮਿਸ਼ਨ ਬੜੀ ਮੁਸ਼ਕਿਲ ਮਿਲੀ ਆ, ਅਤੇ ਅਗਲੀ ਕਿੱਦਾਂ ਲੈਣੀ। ਅਤੇ ਹੁਣ ਅਸੀਂ ਥੱਲੇ ਜਾਵਾਂਗੇ I think.
ਇਹ ਐਗਜ਼ੀਬਿਸ਼ਨ ਆ ਕੁਛ ਬਹੁਤ ਹੀ ਖਾਸ ਅਤੇ ਸਪੈਸ਼ਲ ਦੁਨੀਆ ਦੀਆਂ ਬੁੱਕਸ ਜਿਹੜੀਆਂ Auckland Library ਵੱਲੋਂ ਔਕਸ਼ਨ 'ਤੇ ਲੱਗੀਆਂ। ਅਤੇ ਇਹ ਐਗਜ਼ੀਬਿਸ਼ਨ ਮੇਰੇ ਖਿਆਲ ਨਾਲ ਕਾਫੀ ਜ਼ਿਆਦਾ ਟੋਪਿਕਸ ਦੇ ਉੱਤੇ ਆ ਕੀ ਹੋਈ ਆ ਅਤੇ ਡਿਫਰੈਂਟ ਡਿਫਰੈਂਟ ਕਲੈਕਸ਼ਨਸ ਆ ਅਤੇ I think ਕਾਫੀ ਜ਼ਿਆਦਾ ਇਹ ਮਾਨਿਅਤਾ ਪ੍ਰਾਪਤ ਆ ਬੁੱਕਸ। ਅਸੀਂ ਆ ਗਏ ਹਾਂ, ਪਰ ਸਾਨੂੰ ਇਹ ਨਹੀਂ ਪਤਾ ਸੀ ਸਾਨੂੰ ਇੱਥੇ ਤੱਕ ਪਰਮਿਸ਼ਨ ਹੈ ਕਿ ਨਹੀਂ। ਅਤੇ ਕਾਫੀ ਸੋਹਣਾ ਬਣਾਇਆ ਹੋਇਆ। ਅਤੇ ਇਹ 1981 ਦੀ ਆ, ਇਹ 1973 ਲੰਡਨ ਫੇਅਰ ਦੇ ਵਿੱਚ, ਅਤੇ ਇਹ ਪਬਲਿਸ਼ ਹੋਈ ਸੀ ਆਕਲੈਂਡ ਫੈਨੀਸਕ੍ਰਿਪਟ। ਇਹ ਫੈਨੀਵਰਸ ਪਬਲਿਸ਼ਿੰਗ ਵੱਲੋਂ ਮਾਰਚ 1983 ਦੇ ਵਿੱਚ ਸੀ। ਅਤੇ ਕਾਫੀ ਪੁਰਾਣੀਆਂ, ਜਿਵੇਂ 2006, 1947, ਕਾਫੀ ਪੁਰਾਣੀਆਂ ਬੁੱਕਸ ਆ। ਅਤੇ ਆਹ ਕੁਛ ਪੋਸਟਰਸ ਅਤੇ ਕਾਫੀ ਯੂਨੀਕ ਆ ਇਹ ਸਭ। ਅਤੇ ਇਹ ਸਪੈਸ਼ਲ ਸਟਾਕ ਉਹਨਾਂ ਨੇ ਲਾਇਆ ਹੋਇਆ ਐਗਜ਼ੀਬਿਸ਼ਨ 'ਤੇ, ਕਾਫੀ ਸੋਹਣਾ ਬਣਿਆ ਹੋਇਆ ਇਹ। ਇਹ ਅਸੀਂ Auckland Library ਦੇ ਰਿਸਰਚ ਸੈਂਟਰ 'ਚ ਹਾਂ ਅਤੇ ਆਪਾਂ ਇੱਥੇ ਕਿਸੇ ਵੀ ਚੀਜ਼ ਬਾਰੇ ਰਿਸਰਚ ਕਰਨੀ ਆ ਜਾਂ ਤੁਹਾਨੂੰ ਕੋਈ ਬੁੱਕ ਨਹੀਂ ਮਿਲ ਰਹੀ ਜਾਂ ਕੋਈ ਆਰਟੀਕਲ ਆ ਤੁਹਾਡੇ ਕੋਲ ਜਿਹਦੇ ਬਾਰੇ ਤੁਸੀਂ ਪੜ੍ਹਨਾ ਚਾਹੁੰਦੇ ਆ ਅਤੇ ਉਹ ਕਿਤੇ ਹੋਰ ਨਹੀਂ ਮਿਲ ਰਿਹਾ, ਅਤੇ ਤੁਸੀਂ ਇੱਥੇ ਆ ਕੇ ਉਹਨੂੰ ਰਿਸਰਚ ਕਰ ਸਕਦੇ ਆ ਕਿੱਥੇ ਹੋ ਸਕਦਾ ਆ। ਇਹ ਸਪੈਸ਼ਲ ਸਭ ਤੋਂ ਉੱਤੇ ਬਣਿਆ ਹੋਇਆ ਹੈ, ਫੈਮਿਲੀ ਹਿਸਟਰੀ ਆ। ਭਾਜੀ ਇਤਿਹਾਸ ਲੱਭਣ ਡਏ ਸੀ ਆਪਣਾ ਅਤੇ ਅਸੀਂ ਰਿਸਰਚ ਕਰ ਰਹੇ ਸੀ ਪੰਜਾਬੀ ਇਮੀਗ੍ਰੇਂਟਸ। ਅਸੀਂ ਰਿਸਰਚ ਕਰ ਰਹੇ ਸੀ list of Punjabi immigrants in New Zealand from 1890 to 1939। ਅਤੇ ਭਾਜੀ ਅਤੇ ਅਸੀਂ ਲੱਭ ਲਿਆ,
ਬਣਾ ਲਾ।
ਪੂਰੀ ਰਿਸਰਚ ਕਰ ਲਈ ਅਸੀਂ ਅਤੇ ਸਾਡੇ ਕੋਲ ਰਿਕਾਰਡ ਆ ਹੁਣ ਜਿਹੜੇ 1890 ਤੋਂ ਲੈ ਕੇ 1940 ਤੱਕ ਆਏ ਆ ਨਿਊਜ਼ੀਲੈਂਡ 'ਚ, ਜਿਹੜੇ ਸਭ ਤੋਂ ਸ਼ੁਰੂਆਤੀ ਨੇ ਨਿਊਜ਼ੀਲੈਂਡ ਦੇ ਪੰਜਾਬੀ ਇਮੀਗ੍ਰੈਂਟਸ 'ਚ। ਕਰਦਿਆਂ ਸਾਨੂੰ ਰਿਸਰਚ ਪੇਪਰ ਮਿਲਿਆ ਜਿਹਦੇ ਅਕੋਰਡਿੰਗ ਸਭ ਤੋਂ ਪਹਿਲੇ ਪੰਜਾਬੀ, first Punjabis to reach New Zealand were two Jatt Sikhs brothers who landed in about 1890 'ਚ ਪੰਜਾਬੀ ਆ ਚੁੱਕੇ ਸੀ ਨਿਊਜ਼ੀਲੈਂਡ 'ਚ। ਅਤੇ ਉਹ ਸੀ Vir Singh Gill of Chirik village near Moga, Chirik village near Moga.
ਅਤੇ ਜਿਹੜੇ ਕਿ ਅਰਲੀਅਰ ਜਿਹੜੇ ਹਾਂਗਕਾਂਗ ਟੂ ਆਸਟ੍ਰੇਲੀਆ ਅਤੇ ਇਨ ਸਰਚ ਆਫ ਕੰਮ ਦੀ ਤਲਾਸ਼ ਦੇ ਵਿੱਚ ਇੱਥੇ ਆਏ ਸੀ। ਅਤੇ ਫਿਰ ਉਹਨਾਂ ਨੇ ਇਹ ਨੇ ਪੰਜਾਬੀ ਜਿਹੜੇ ਪਹਿਲਾਂ ਆਏ ਆ, ਪਹਿਲੀਆਂ ਦੇ ਵਿੱਚ ਨਿਊਜ਼ੀਲੈਂਡ ਆਏ ਸੀ।
ਇੱਥੋਂ ਬੰਦ ਹੁੰਦੀ ਆ।
ਇਹਨੂੰ ਕਹਿੰਦੇ ਆ ਪੰਜਾਬੀਆਂ ਨੇ ਨਾਮ ਰੋਸ਼ਨ ਕੀਤਾ। ਨਿਊਜ਼ੀਲੈਂਡ ਦੀ ਰਿਸਰਚ ਲਾਇਬ੍ਰੇਰੀ ਦੇ ਵਿੱਚ ਲੈਗਸੀ ਦੇਖੋ। ਪਤਾ ਲੱਗਦਾ ਪੰਜਾਬੀਆਂ ਦਾ ਇੱਥੋਂ ਕਿ ਪੰਜਾਬੀਆਂ ਦੀਆਂ ਮੱਲਾਂ ਕਿੱਥੇ ਤੱਕ ਆ। ਇਹ ਨੇ M K Bola, life of Waryam Singh. ਇਹਨਾਂ ਦਾ ਅਸਲ ਨਾਮ ਸੀ ਵਰਿਆਮ ਸਿੰਘ, ਪਰ ਜਿਵੇਂ ਕਿ ਤੁਹਾਨੂੰ ਪਤਾ ਵਿਦੇਸ਼ੀ ਭਾਸ਼ਾ 'ਚ ਨਾਮ ਥੋੜ੍ਹਾ ਜਿਹਾ ਪ੍ਰੋਨਾਂਸ ਅਲੱਗ ਕਰਦੇ, ਅਤੇ ਉਹਨਾਂ ਨੇ ਬਰਮ ਸਿੰਘ ਲਿਖਿਆ, ਪਰ ਨਾਲ ਵਰਿਆਮ ਸਿੰਘ ਲਿਖਿਆ ਹੋਇਆ। ਅਤੇ ਜਿਹੜੇ ਕਿ 1883 'ਚ ਆਏ ਹੋਏ ਸੀ, ਜੋ ਕਿ ਪਹਿਲੀਆਂ ਤੋਂ ਇੱਥੇ ਨੇ, ਅਤੇ ਉਹਨਾਂ 'ਤੇ ਕਿਤਾਬ ਲਿਖੀ ਹੈ ਦਾ ਲੈਗਸੀ। ਲੈਗਸੀ ਦਾ ਸ਼ਬਦ ਤਾਂ ਤੁਹਾਨੂੰ ਮਤਲਬ ਤਾਂ ਪਤਾ ਹੀ ਆ। ਅਤੇ
ਹੁਣ ਅਸੀਂ Auckland Library ਤੋਂ ਬਾਹਰ ਜਾ ਰਹੇ ਹਾਂ। ਸਾਨੂੰ ਉੱਥੇ ਕਹਿੰਦੇ ਨਾ ਵੀ ਉੱਥੇ ਅੱਗੇ ਚਾਹ ਥੋੜ੍ਹੀ ਜਿਹੀ ਨਾ ਉਹ ਰੁਕ ਜਾਂਦੀ ਆ, ਹਜੇ ਸਾਨੂੰ ਜਿਹੜਾ ਨੌਲੇਜ ਪਤਾ ਲੱਗ ਗਈ ਬਹੁਤ ਵੱਡੀ ਆ ਉਹ। ਅਤੇ ਹੁਣ ਅਸੀਂ ਹੌਲੀ ਹੌਲੀ ਸਾਰੀਆਂ ਮੰਜ਼ਿਲਾਂ ਉਤਰ ਕੇ ਅਤੇ ਫਿਰ ਜਾਂਦੇ ਹਾਂ ਅੱਗੇ ਸਾਡੇ ਨੈਕਸਟ ਪੜਾਅ 'ਤੇ। ਹੁਣ ਅਸੀਂ ਚੱਲੇ ਹਾਂ ਵਾਪਸ ਸਕਾਈ ਟਾਵਰ ਵੱਲ ਨੂੰ ਅਤੇ ਨਿਊਜ਼ੀਲੈਂਡ ਦਾ ਫੇਮਸ ਸਕਾਈ ਟਾਵਰ ਦਿਖਾਉਂਦੇ ਤੁਹਾਨੂੰ।
ਕਹਿੰਦੇ ਮਿੱਤਰੋ ਕਿੱਥੇ ਆ ਗਏ? ਸਕਾਈ ਟਾਵਰ ਆ ਗਏ ਮਿੱਤਰੋ, ਸਕਾਈ ਟਾਵਰ ਆ ਗਏ। ਉਹ ਬੋਲਿਆ ਕੋਈ ਪਤਾ ਨਹੀਂ ਕੀ ਬੋਲਿਆ, ਪਰ ਪਿੱਛੋਂ ਪੰਜਾਬੀ ਚ ਬੋਲਿਆ ਗੋਰਾ ਕੁਛ। ਆਪਣੇ ਬੰਦਿਆਂ ਨੇ ਗੋਰਿਆਂ ਨੂੰ ਪੰਜਾਬੀ ਸਿਖਾਈ ਬੜੀ ਆ।
ਇਹ ਆ ਜੀ ਨਿਊਜ਼ੀਲੈਂਡ ਦਾ ਸਕਾਈ ਟਾਵਰ।
ਅਤੇ ਜਿਵੇਂ ਕਿ ਤੁਹਾਨੂੰ ਪਤਾ ਨਿਊਜ਼ੀਲੈਂਡ 'ਚ ਸਭ ਤੋਂ ਪਹਿਲਾਂ ਨਿਊ ਈਅਰ ਇੱਥੇ ਚੜ੍ਹਦਾ, ਅਤੇ ਇੱਥੇ ਸਾਰੀ ਨਿਊਜ਼ੀਲੈਂਡ ਦੀ ਲਾਈਟਿੰਗ ਹੁੰਦੀ ਆ। ਕਿਆ ਬਾਤ ਹੈ। Walk when you can sky walk, ਇੱਦਾਂ ਕਹਿੰਦੇ ਤੁਰੋ ਵੀ ਬੰਦਾ ਪੁੱਛੇ ਵੀ ਜੇ ਓ ਮਾਈ ਗੋਡ, ਕਹਿੰਦੇ 330 ਦੇ ਵਿੱਚ ਯਮਰਾਜ ਨਾਲ ਸਿੱਧੀ ਮੀਟਿੰਗ ਕਰੋ।
ਇਸ ਟਾਈਮ ਮੈਂ ਖੜ੍ਹਾ ਹਾਂ ਸਾਊਦਰਨ ਹੈਮੀਸਫੇਅਰ ਦੀ ਸਭ ਤੋਂ ਵੱਡੀ ਬਿਲਡਿੰਗ 'ਚ। ਆਪਾਂ ਧਰਤੀ ਨੂੰ ਦੋ ਹਿੱਸਿਆਂ 'ਚ ਵੰਡ ਦਈਏ ਅਤੇ ਜਿਹੜਾ ਉੱਪਰੀ ਹਿੱਸਾ ਆਸਟ੍ਰੇਲੀਆ ਵੱਲ ਦਾ ਹੋ ਗਿਆ ਜਾਂ ਨਿਊਜ਼ੀਲੈਂਡ ਸਾਈਡ ਦਾ ਹੋ ਗਿਆ, ਹੈਮੀਸਫੇਅਰ ਦੀ ਸਾਊਦਰਨ ਹੈਮੀਸਫੇਅਰ ਦੀ ਸਭ ਤੋਂ ਵੱਡੀ ਬਿਲਡਿੰਗ ਕੋਲ ਖੜ੍ਹੇ ਹਾਂ। ਅਤੇ ਹੁਣ ਅਸੀਂ ਅੱਗੇ ਤੁਹਾਨੂੰ ਹੌਲੀ ਹੌਲੀ ਦਿਖਾਵਾਂਗੇ। ਵੈਸੇ ਤਾਂ ਸਕਾਈ ਟਾਵਰ ਦੀ ਸਕਾਈ ਸਿਟੀ ਬਿਲਡਿੰਗ ਦੇ ਅੰਦਰਲਾ ਮਾਹੌਲ ਆ ਇਹ। ਅਤੇ
ਇਹ ਗੋਲਡਨ ਆਰਚ ਬਾਰੇ ਲਿਖਿਆ, ਪੂਰੀ ਬਿਲਡਿੰਗ ਆ। ਆਹ ਉੱਪਰ ਕਸੀਨੋ ਦਾ ਰਾਹ ਆ।
ਇਹ ਨਿਊਜ਼ੀਲੈਂਡ ਸਕਾਈ ਸਿਟੀ ਦਾ ਕਸੀਨੋ ਆ। ਇੱਥੇ ਵੱਡੇ ਵੱਡੇ ਜੁਆਰੀ ਆਉਂਦੇ ਆ ਅਤੇ ਆਪੋ ਆਪਣਾ ਲੱਕ ਕਹਿ ਲਓ ਜਾਂ ਜੂਆ ਕਹਿ ਲਓ, ਉਹਨੂੰ ਅਜਮਾਉਂਦੇ ਆ।
ਆਹ ਉੱਪਰ ਬੰਜੀ ਜੰਪਿੰਗ ਆ। ਆਹ ਬੰਦਾ ਆ ਗਿਆ ਉੱਤੋਂ ਬੰਜੀ ਜੰਪਿੰਗ ਕਰਦਾ। ਇਹ ਆ ਲੈ ਚੱਕ, ਇਹ ਕਰਾਉਂਦੇ ਆ ਸਕਾਈ ਬੰਜੀ।
ਦੇ ਉੱਤੋਂ ਸਾਨੂੰ ਵੇਖ ਕੇ ਡਰ ਲੱਗੀ ਜਾਂਦਾ, ਇਹ ਪਤਾ ਨਹੀਂ ਕਿੱਦਾਂ ਛਾਲ ਮਾਰੀ ਜਾਂਦੇ ਆ। ਨਹੀਂ, ਸਕਾਈ ਵਾਕ 215 ਦੀ ਆ ਤੇ ਸਕਾਈ ਜੰਪ 330 ਦਾ।
ਇੱਥੋਂ ਬੰਦਾ ਆਉਣਾ, ਇੱਥੋਂ ਬੰਦਾ ਆਉਣ ਲੱਗਾ ਆ ਤੇ ਅਸੀਂ ਵੇਟ ਕਰਦੇ ਪਏ, ਇੱਥੋਂ ਬੰਦਾ ਥੱਲੇ ਆਉਣਾ ਹੁਣ।
ਪਹਿਲਾਂ ਮੈਨੂੰ ਲੱਗਦਾ ਮੈਂ ਗਲਤ ਦੱਸਤਾ 200 ਦਾ। ਇਹ ਆਊਗਾ ਥੱਲੇ, ਲੱਗੇ ਮਾਰਨ ਛਾਲ,
ਅਸੀਂ ਬਸ ਬੰਦੇ ਦੀ ਵੇਟ 'ਚ ਹੀ ਬੈਠੇ ਆ, ਕਦੋਂ ਬੰਦਾ ਆਵੇ। ਇਹ ਆਉਣ ਵਾਲਾ ਹੀ ਬੰਦਾ।
ਇਹ
ਆ ਜਾ, ਆ ਜਾ, ਆ ਜਾ ਮਿੱਤਰਾ, ਤੇਰੀ ਵੇਟ 'ਚ ਹੀ ਬੈਠੇ ਆ।
ਮਾਰਨ ਲੱਗੇ ਹੀ ਆ ਛਾਲ। ਇਹ
ਬੰਦਾ ਮੈਨੂੰ ਲੱਗਦਾ ਡਰ ਗਿਆ, ਥੱਲੇ ਨੂੰ ਆਉਣ ਨਹੀਂ ਡਿਆ, ਥੋੜਾ ਘਬਰਾਉਂਦਾ ਜਾਪਦਾ।
ਲੱਗ
ਆ ਸੁੱਟ ਵੀ ਦੋ, ਅਸੀਂ ਦੇਖਣ ਤੇ ਲੱਗੇ ਅੱਧੇ ਘੰਟੇ ਤੇ।
ਸਾਡੀਆਂ ਧੌਣਾਂ ਆਕੜ ਗਈਆਂ।
ਆ ਗਿਆ ਬੰਦਾ, ਆ ਗਿਆ ਜੀ ਬੰਦਾ, ਆ ਗਿਆ ਜੀ ਬੰਦਾ, ਆ ਗਿਆ ਬੰਦਾ, ਆ ਗਿਆ ਜੀ।
ਤੇ
ਆਉਂਦਾ ਸਿੱਧਾ ਸ਼ੂਕਦਾ ਥੱਲੇ ਨੂੰ।
ਕਿਆ ਬਾਤ ਹੈ, ਸਾਨੂੰ ਵੇਖ ਕੇ ਡਰ ਲੱਗਦਾ, ਪਰ ਬੀਬੀ ਆਈ ਇੱਥੇ ਰੋਕ ਦਿੰਦੇ ਆ ਬਾਈ।
ਏ ਆ ਇੱਥੇ ਰੋਕ ਲਿਆ ਜੀ ਬੰਦਾ। ਆਹਾ ਹਾ, ਪੂਰੀ ਕ੍ਰਿਸ਼ ਵਾਲੀ ਐਂਟਰੀ, ਕਿਆ ਬਾਤ ਹੈ ਜੀ। ਉਹ ਇਹ ਗੁੱਡੀ ਆਈ ਸੀ ਇੱਕ। ਇੱਕ ਹੋਰ ਉੱਪਰ ਆ ਲੈ ਸ਼ੇਰ ਆਇਆ ਇੱਕ, ਤੇ 5-7 ਉਹ ਉੱਪਰ ਤਿਆਰ ਹੋਰ ਖੜੇ ਆ।
ਕਿਆ ਬਾਤ
ਚੱਕ, ਉਹ 5-7 ਹੋਰ ਤਿਆਰ ਖੜੇ ਆ, ਉਹ ਦੇਖਣ ਡੇ ਆ ਕਿ ਅੱਜ ਮੌਤ ਦੇ ਕਰੀਬੋਂ ਦੇਖਣਾ ਕੀ ਚੱਲਦਾ ਦੁਨੀਆ ਤੇ।
ਆਦਾ ਮੁੜਕੋ ਮੁੜਕੀ ਹੋ ਗਿਆ ਹੁੰਦਾ ਹੋਇਆ।
ਇਹ ਕੁਈਨ ਸਟਰੀਟ ਦੇ ਉੱਤੇ ਆਰਟ ਗੈਲਰੀ ਆ ਤੇ ਇਹਦੇ 'ਚ ਅਸੀਂ ਆਏ ਆ। ਉਹਨਾਂ ਨੇ ਆਪਣੀਆਂ ਇੱਧਰ ਦੇ ਐਂਸ਼ੀਅੰਟ ਲੋਕਾਂ ਦੀਆਂ ਪੁਰਾਣੀਆਂ ਫੋਟੋਆਂ ਲਾਈਆਂ ਹੋਈਆਂ, ਇੱਥੋਂ ਦੇ ਪੁਰਾਤਨ ਲੋਕਾਂ ਦੀਆਂ। ਤੇ ਆਹ ਕਾਫੀ ਆਰਟ ਆ, ਐਂਟੈਟਿਕ ਆਰਟ ਆ, ਕਿੰਨਾ ਕੁਛ ਬਣਾਇਆ ਉਹਨਾਂ ਨੇ ਆਰਟ ਤੇ। ਇਹਨੂੰ ਕਹਿੰਦੇ ਆ ਅਸਲ ਆਰਟ ਦੀ ਸੰਭਾਲ। ਲੋਕਾਂ ਨੇ ਇੰਨਾ ਸੋਹਣਾ ਸੋਹਣਾ ਆਰਟ ਕੀਤਾ ਤੇ ਇਹਨਾਂ ਨੇ ਉਸ ਆਰਟ ਨੂੰ ਸੰਭਾਲ ਕੇ ਵੀ ਰੱਖਿਆ। ਇਹ ਆਰਟਿਸਟ ਆ ਜਿਨ੍ਹਾਂ ਨੇ ਆਹ ਸਾਰਾ ਕੁਛ ਬਣਾਇਆ। ਕਿੰਨਾ ਸੋਹਣਾ ਆਰਟ ਆ ਓਏ, ਬਹੁਤ ਸੋਹਣਾ ਆਰਟ ਬਣਾਇਆ ਉਹਨਾਂ ਨੇ। ਆਪਣੇ ਇੰਡੀਅਨ ਜੋਗੀ ਬਾਬੇ ਦੀ ਵੀਡੀਓ ਬਣਾਈ। ਇਹਨਾਂ ਦੇ ਆਰਟਿਸਟ ਦੇ ਅਕੋਰਡਿੰਗ ਆ ਕਿ ਇਹ ਇੰਡੀਆ ਗਏ ਸੀ ਤੇ ਇਹਨਾਂ ਨੇ ਜੋਗੀ ਬਾਬਾ ਦੇਖਿਆ ਤੇ ਉਹਦਾ ਬਣਾਤਾ। ਤੇ ਸਾਰਾ ਆਰਟ ਹੀ ਆ ਇਹ, ਬਹੁਤ ਸੋਹਣਾ ਬਣਾਇਆ ਹੋਇਆ, ਬਹੁਤ ਸੋਹਣਾ ਆਰਟ ਬਣਾਇਆ ਹੋਇਆ। ਪ੍ਰੋਪਰ ਉਹਨਾਂ ਨੇ ਗੈਲਰੀ ਬਣਾਈ ਆ ਦੀ ਬੁੱਕ ਆ ਫੋਰ ਸੇਲ। ਇਹਦੇ 'ਚ ਪ੍ਰੋਪਰ ਉਹਨਾਂ ਨੇ ਸਾਰਾ ਕੁਛ ਇੰਡੀਆ ਦਾ ਵੀ ਲਿਖਿਆ ਹੋਇਆ ਆ, ਇੰਡੀਆ ਬਾਰੇ ਆਪਣੇ। ਆ ਜਿਹੜਾ ਆਰਟ ਇਹਨਾਂ ਨੇ ਇੰਡੀਆ ਤੋਂ ਪ੍ਰਭਾਵਿਤ ਹੋ ਕੇ ਬਣਾਇਆ ਆ। ਰਿਸ਼ੀਕੇਸ਼ ਉੱਤਰਾਖੰਡ। ਆ ਸਨੇਕ ਚਾਰਮਰ। ਆ ਜਿਹੜੀਆਂ ਆਰਟਿਸਟ ਇੰਡੀਆ ਗਿਆ ਤੇ ਉਹਨੇ ਇੰਡੀਆ ਪਿਕਚਰਸ ਲਈਆਂ, ਇਹ ਉਹਨਾਂ ਦਾ ਵੇਰਵਾ।
ਆਪਣੇ ਗੁਰਦੁਆਰਾ ਸਾਹਿਬ ਤੇ ਸਾਰੀ ਖੂਬਸੂਰਤੀ ਉਹਨਾਂ ਨੇ ਬਿਆਨ ਕੀਤੀ ਆ ਆਪਣੀਆਂ ਫੋਟੋਆਂ ਦੇ ਵਿੱਚ। ਇਹ ਆਰਟਿਸਟ ਆ ਜਿਹੜੇ ਪਿੱਛੇ ਬੈਠੇ ਸੀ, ਤੁਹਾਨੂੰ ਮੈਂ ਦਿਖਾਏ। ਇਹਨਾਂ ਨੇ ਆਪਣੀ ਟਰੈਵਲਿੰਗ ਦੌਰਾਨ ਜਿੰਨੀਆਂ ਪਿਕਚਰਸ ਖਿੱਚੀਆਂ, ਉਹ ਸਾਰੀਆਂ ਜੁਆਇੰਡ ਆ। ਤੇ ਦੇਖੋ ਕਿੰਨੀਆਂ ਸੋਹਣੀਆਂ। ਕਹਿੰਦੇ ਨੇ ਵੀ ਜਿਹੜਾ ਕਲਾਕਾਰ ਆ, ਉਹ ਜਿੱਥੇ ਜਾਵੇ ਉਸ ਕਲਾਕਾਰੀ ਨੂੰ ਐਸਾ ਸਮੇਟਦਾ ਆ ਵੀ ਉਹ ਦੁਨੀਆ ਲਈ ਮਿਸਾਲ ਬਣ ਜਾਂਦੀ ਆ। ਦੇਖ ਕਿੰਨੀ ਸੋਹਣੀ ਬਣਾਈ ਹੋਈ, ਹਰ ਚੀਜ਼ ਨੂੰ ਕਿੰਨੇ ਤਰੀਕੇ ਨਾਲ ਅਗਲਿਆਂ ਨੇ ਕਲਿੱਕ ਕਰਕੇ ਰੱਖਿਆ ਹੋਇਆ। ਤੇ ਇਹ ਇਸ ਚੀਜ਼ ਨੂੰ ਸੈੱਲ ਕਰਦੇ ਆ ਤੇ ਇਹ ਪ੍ਰੋਪਰ ਉਹਨਾਂ ਨੇ ਇਹਦੇ 'ਚ ਲਿਖਿਆ ਹੋਇਆ ਹੈ 1000 ਹੈਂਡਸ ਦੇ ਬਾਰੇ, ਮਤਲਬ ਇਹਨਾਂ ਨੇ ਆਪਣਾ ਟੌਪਿਕ ਰੱਖਿਆ 1000 ਹੈਂਡਸ। ਟੋਟਲ ਇਹਨਾਂ ਦੀਆਂ ਕਲੈਕਸ਼ਨਸ ਬਾਰੇ ਇਹਨਾਂ ਨੇ ਲਿਖਿਆ ਹੋਇਆ, 95 ਕਲੈਕਸ਼ਨਸ ਆ। ਆਹ ਦੇਖੋ ਪ੍ਰੋਪਰ ਆਪਣਾ ਹੀ ਆ। ਆਹ ਉਹੀ ਪਿਕਚਰ ਆ ਜਿਹੜੀ ਉੱਥੇ ਸੀ। ਇੱਥੋਂ ਅਸੀਂ ਬਾਹਰ ਨਿਕਲ ਗਏ ਹੁਣ ਆਰਟ ਐਗਜ਼ੀਬਿਸ਼ਨ ਤੋਂ, ਤੇ ਹੁਣ ਅਸੀਂ ਜਾਣ ਡਏ ਸਿੱਧਾ ਟ੍ਰੇਨ ਸਟੇਸ਼ਨ ਵੱਲ ਨੂੰ। ਤੇ ਆਹ ਕਾਰਪੇਟ ਆ, ਦੇਖ ਲਓ ਵੀ
ਇੱਧਰਲੇ ਪਾਸੇ ਸਾਰੇ ਕਾਰਪੇਟ ਹੀ ਕਾਰਪੇਟ ਆ, ਕਿਆ ਬਾਤ।
ਸੋਹਣਾ ਸੋਹਣਾ ਕਾਰਪੇਟ। ਤੇ ਇੱਥੇ ਕਿਸੇ ਵੀ ਦੁਕਾਨ ਦੇ ਉੱਤੇ ਸ਼ਟਰ ਨਹੀਂ ਲਾਉਂਦੇ, ਇਹ ਰਾਤ ਨੂੰ ਵੀ ਐਂ ਹੀ ਬਸ ਸ਼ੀਸ਼ੇ ਵਾਲਾ ਦਰਵਾਜ਼ਾ ਲਾ ਕੇ ਚਲੇ ਜਾਂਦੇ ਆ ਤਾਂ ਕਿ ਸ਼ੋਅ ਆਫ ਕਰਨ ਸਾਰੇ। ਇਹ ਆ ਗਿਆ ਡੋਰ ਵਗੈਰਾ ਏਰੀਆ, ਤੇ ਉਹ ਸਾਹਮਣੇ ਬਿਲਡਿੰਗ ਜਿੱਦਾਂ ਕਿ ਤੁਹਾਨੂੰ ਪਹਿਲਾਂ ਦਿਖਾਇਆ, ਉੱਥੇ NZX ਤੇ ਨਿਊਜ਼ੀਲੈਂਡ ਸਟਾਕਸ ਤੇ ਆਸਟ੍ਰੇਲੀਆ ਸਟਾਕਸ ਦੇ ਬਾਰੇ ਮਾਰਕੀਟ ਚੱਲਦੀ ਰਹਿੰਦੀ ਆ ਕਿ ਕਿੰਨਾ ਮਾਰਕੀਟ ਉੱਪਰ ਗਈ ਜਾਂ ਡਾਊਨ ਗਈ। ਤੇ ਉਹਦੇ ਕੋਲ ਜਾ ਕੇ ਮੈਂ ਤੁਹਾਨੂੰ ਦਿਖਾਉਂਦਾ। ਤੇ ਵਾਰਫ 'ਤੇ ਵੀ ਜਾਣਾ ਸੀ ਹਜੇ। ਆਹ ਜਿਹੜੀ ਮੈਂ ਗੱਲ ਕਰਦਾ ਸੀ, ਇੱਥੇ ਸ਼ੋਅ ਹੁੰਦੀ ਮਾਰਕੀਟ ਤੇ ਪ੍ਰੋਪਰ। ਇਹ ਨਿਊਜ਼ੀਲੈਂਡ ਦਾ ਡਾਊਨਟਾਊਨ ਆ, ਜਿਵੇਂ ਕਿ ਇੱਥੇ ਮੈਂਸ਼ਨ ਹੋਇਆ। ਇੱਥੋਂ ਫੈਰੀਆਂ ਜਾਂਦੀਆਂ ਆ ਅਲੱਗ-ਅਲੱਗ ਜਗ੍ਹਾ ਤੇ। ਆਪਾਂ ਫਿਲਹਾਲ ਵਾਰਫ ਦੇਖ ਕੇ ਮੁੜ ਜਾਣਾ ਆ ਤੇ ਫਿਰ ਆਵਾਂਗੇ ਨੈਕਸਟ ਵਲੌਗ ਦੇ ਵਿੱਚ। ਜੇ ਇਸ ਵਲੌਗ 'ਤੇ ਤੁਸੀਂ ਵਧੀਆ ਕਮੈਂਟ ਕਰੋਗੇ, ਜੇ ਤੁਸੀਂ ਕਹੋਗੇ, ਤਾਂ ਅਗਲੀ ਵਾਰੀ ਮੈਂ ਪੱਕਾ ਆ ਕੇ ਫਿਰ ਫੈਰੀ ਰਾਈਡ ਕਰੂੰਗਾ, ਪ੍ਰੋਪਰ ਫੈਰੀ ਦਾ ਸਮਝਾਊਂਗਾ ਵੀ ਆਪਾਂ ਇੱਥੋਂ ਦੂਸਰੇ ਆਈਲੈਂਡ 'ਤੇ ਕਿੱਦਾਂ ਜਾਂਦੇ। ਫਿਰ ਮੈਂ ਇੱਥੋਂ ਫੈਰੀ ਲੈ ਕੇ ਦੂਸਰੇ ਆਈਲੈਂਡ 'ਤੇ ਜਾਊਂਗਾ, ਜਦੋਂ ਤੁਸੀਂ ਇਸ ਵੀਡੀਓ 'ਤੇ ਕਮੈਂਟਸ ਕਰੋਗੇ।
ਅਤੇ ਫਿਰ ਜੋ ਵੀ ਤੁਸੀਂ ਚਾਹੁੰਦੇ ਆ ਦੇਖਣਾ, ਉਹ ਮੈਸੇਜ ਕਰ ਦਿਆ ਕਰੋ ਵੀ ਕਮੈਂਟ ਕਰ ਦਿਆ ਕਰੋ, ਮੈਂ ਕਮੈਂਟ ਪੜ੍ਹ ਕੇ ਉਹੀ ਕਵਰ ਕਰ ਦਿਆ ਕਰੂੰਗਾ। ਅਤੇ ਫਿਲਹਾਲ ਤੁਹਾਨੂੰ ਵਾਰਫ ਦਿਖਾ ਦਿੰਦਾ ਅਤੇ ਫੈਰੀ ਦਿਖਾ ਦਿੰਦਾ ਜਾਂਦੀਆਂ। ਅਤੇ ਜਦੋਂ ਤੁਸੀਂ ਕਮੈਂਟ ਕਰੋਗੇ, ਜੇ ਤੁਸੀਂ ਚਾਹੁੰਦੇ ਆ ਦੇਖਣਾ, ਅਤੇ ਫਿਰ ਮੈਂ ਕਮੈਂਟਸ ਪੜ੍ਹ ਕੇ ਅਤੇ ਫਿਰ ਮੈਂ ਫੈਰੀ ਲੈ ਕੇ ਇੱਥੋਂ ਅਤੇ ਦੂਸਰੇ ਆਈਲੈਂਡ 'ਤੇ ਜਾਊਂਗਾ। ਉਹ ਸਾਹਮਣੇ ਕਰੂਜ਼ ਸ਼ਿਪ ਖੜ੍ਹੀ ਆ, ਇਹ ਵਰਲਡ ਵਾਈਡ ਟਰੈਵਲ ਕਰਦੀ ਆ। ਅਤੇ ਆਹ ਜਿਹੜੀ ਆ ਇਹ ਫੈਰੀਜ਼ ਹੁੰਦੀਆਂ ਆ ਜਿਹੜੀਆਂ ਨਿਊਜ਼ੀਲੈਂਡ ਦੇ ਵਿਚਕਾਰ ਘੁੰਮਦੀਆਂ, ਇੱਕ ਆਈਲੈਂਡ ਤੋਂ ਦੂਜੇ ਆਈਲੈਂਡ ਨਿਊਜ਼ੀਲੈਂਡ 'ਚ। ਅਤੇ ਜੇ ਤੁਸੀਂ ਕਮੈਂਟਸ ਕਰੋਗੇ ਫਿਰ ਮੈਂ ਦੂਸਰੇ ਆਈਲੈਂਡ ਜਾਊਂਗਾ ਇਹਦੇ ਥਰੂ। ਅਤੇ ਉੱਦਾਂ ਫੈਰੀ ਬਿਲਡਿੰਗ ਆ, ਇਹ ਕਲੋਜ਼ ਲੁੱਕ ਫੈਰੀ ਦੀ। ਇਹ ਫੈਰੀ ਦੇ ਵਿੱਚ ਆਪਾਂ ਟਰੈਵਲ ਕਰਨਾ ਆ ਇੱਦਾਂ ਵਿੱਚ, ਜੇ ਤੁਸੀਂ ਕਹੋਗੇ ਤਾਂ। ਉੱਦਾਂ ਮੈਂ ਦੋ ਤਿੰਨ ਵਾਰ ਟਰੈਵਲ ਕੀਤਾ ਆ, ਅਤੇ ਫਿਰ ਮੈਂ ਤੁਹਾਨੂੰ ਇਹਦਾ ਪ੍ਰੋਪਰ ਸਮਝਾਊਂਗਾ ਕੀ ਸਿਸਟਮ ਆ। ਅਤੇ ਫਿਰ ਆਪਾਂ ਇੱਕ ਆਈਲੈਂਡ 'ਤੇ ਜਾਵਾਂਗੇ। ਅਤੇ ਆਹ ਜਿਹੜਾ ਆ ਇਹ ਇੰਟਰਨੈਸ਼ਨਲ ਕਰੂਜ਼ ਆ, ਇਹ ਡਿਫਰੈਂਟ ਕੰਟਰੀਜ਼ 'ਚ ਜਾਂਦਾ ਆ ਅਤੇ ਇੱਥੇ ਬਦਲ ਬਦਲ ਕੇ ਆਉਂਦੇ ਰਹਿੰਦੇ। ਅਤੇ ਜੇ ਤੁਸੀਂ ਕਹੋਗੇ ਫਿਰ ਨੈਕਸਟ ਵਲੋਗ ਦੇ ਵਿੱਚ ਮੈਂ ਜੇ ਫੈਰੀ ਥਾਣੀ ਜਾਊਂਗਾ ਅਤੇ ਫਿਰ ਮੈਂ ਤੁਹਾਨੂੰ ਨਿਊਜ਼ੀਲੈਂਡ ਨੇਵੀ ਦੇ ਵੀ ਪ੍ਰੋਪਰ ਦਿਖਾ ਕੇ ਲਿਆਊਂਗਾ। ਅਤੇ ਫਿਲਹਾਲ ਤੁਸੀਂ ਆਹ ਵਾਲਾ ਵਿਊ ਚੈੱਕ ਕਰੋ। ਅਤੇ ਹੁਣ ਸਾਡੇ ਘਰ ਜਾਣ ਦਾ ਟਾਈਮ ਨਜ਼ਦੀਕ ਆ ਗਿਆ ਆ ਅਤੇ ਸਾਨੂੰ ਜਾਣਾ ਪੈਣਾ ਹੁਣ।